ਪਾਤਸ਼ਾਹ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ, ਬੇਅੰਤ ਰਚਨਾ ਉਹਦੀ, ਸਰਬਮਈ ਵਿਆਪਕ ਹੈ, ਸਾਰ ਕਰਨ ਕਾਰਨ ਸਮਰੱਥ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਪਿਆਰਿਓ, ਉਸ ਪਰਮੇਸ਼ਰ ਨੂੰ ਪਾਉਣ ਲਈ ਗੁਰੂ ਦੀ ਕਿਰਪਾ ਚਾਹੀਦੀ ਹੈ। ਕਿਰਪਾ ਤੇ ਬਗੈਰ ਪ੍ਰਭੂ ਨੂੰ ਪਾਉਣਾ ਔਖਾ ਹੈ। ਪਰਮੇਸ਼ਰ ਨੂੰ ਪਾਉਣ ਲਈ ਗੁਰੂ ਦੀ ਕਿਰਪਾ। ਪ੍ਰਸਾਦ ਦਾ ਭਾਵ ਕਿਰਪਾ, ਕਿਰਪਾ ਦਾ ਭਾਵ ਸ਼ਬਦ ਹੈ। ਗੁਰੂ ਜੀ ਕਹਿੰਦੇ, ਗੁਰੂ ਦੇ ਬਖਸ਼ਿਸ਼ ਕਰੀ ਵਾਹਿਗੁਰੂ ਦੇ ਨਾਮ ਦੀ, ਫਿਰ ਉਹਦੀ ਪ੍ਰਾਪਤੀ ਕਰ। ਕਿਵੇਂ? ਹਰ ਜਪ ਜਪੇ ਮਨ ਧੀਰੇ। ਆਹਾ, ਜੀਵ ਹਰ ਜਪ, ਵਾਹਿਗੁਰੂ ਦਾ ਸਿਮਰਨ ਕਰ, ਪ੍ਰਭੂ ਦਾ ਨਾਮ ਜਪ। ਜਦੋਂ ਜਪੇਗਾ, ਮਨ ਸਹਿਜ ਅਵਸਥਾ ਦੇ ਵਿੱਚ ਆ ਜਾਏਗਾ। ਧੀਰੇ ਦਾ ਭਾਵ ਹੈ ਸਹਿਜ, ਧੀਰਜ ਦੇ ਵਿੱਚ, ਟਿਕਾਓ ਵਿੱਚ। ਜਿਹੜਾ ਧੀਰਜ ਆ ਨਾ, ਸ਼ਾਂਤ, ਜਾਣੀ ਦੀ ਭਟਕਣਾ ਤੋਂ ਰਹਿਤ ਹੋ ਜਾਊਗਾ। ਸੰਕਲਪ ਵਿਕਲਪ ਆ ਜਿਹੜੀਆਂ ਮਨ ਦੀਆਂ ਇੱਛਾਵਾਂ ਸ਼ਾਂਤ ਹੋ ਜਾਣਗੀਆਂ, ਇੱਕੋ ਹੀ ਆਨੰਦ ਦੇ ਵਿੱਚ ਮਨ ਚਲਿਆ ਜਾਊ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਮਨ ਟਿਕਾਓ ਚ ਆ ਜਾਏਗਾ, ਐਨ ਆਨੰਦ ਵਿੱਚ ਚਲਿਆ ਜਾਵੇਗਾ। ਇਹ ਨਾਮ ਦੀ ਸ਼ਕਤੀ ਹੈ। ਗੁਰੂ ਪਿਆਰਿਓ, ਇਹ ਜਿਹੜਾ ਮਨ ਆ ਨਾ, ਆ ਜੀਵਨ ਰੂਪੀ ਜਿਹੜੀ ਗੱਡੀ ਹੈ ਚੱਲਦੀ ਹੈ, ਇਹ ਮਨ ਦੇ ਅਨੁਸਾਰ ਜੀਵ ਚੱਲਦਾ। ਤੇ ਜਦੋਂ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਫਿਰ ਗੁਰੂ ਅਨੁਸਾਰ ਚੱਲਦਾ। ਜੇ ਮਨ ਅਨੁਸਾਰ ਚੱਲਦਾ ਵਾ, ਫਿਰ ਇਹ ਪਦਾਰਥਾਂ ਪਿੱਛੇ ਭੱਜਿਆ ਫਿਰਦਾ, ਤੇ ਜੇ ਗੁਰੂ ਅਨੁਸਾਰ ਚੱਲਦਾ, ਪਦਾਰਥ ਇਹਦੇ ਪਿੱਛੇ ਦੌੜੇ ਫਿਰਦੇ ਆ। ਇਸ ਲਈ ਮਨ ਟਿਕਾਓ ਚ ਰਹਿੰਦਾ, ਕੋਈ ਚਾਹਨਾ ਨਹੀਂ ਰਹਿ ਜਾਂਦੀ, ਐਨ ਸ਼ਾਂਤ ਸਹਿਜ ਅਵਸਥਾ ਚ ਚਲਿਆ ਜਾਂਦਾ। ਇੱਥੇ ਪਾਤਸ਼ਾਹ ਕਹਿੰਦੇ ਰਹਾਓ, ਵਿਸ਼ਰਾਮ। ਵੇਖੋ, ਨਾਮ ਦੀ ਸ਼ਕਤੀ ਹੈ, ਵਿਸ਼ਰਾਮ ਦਾ ਭਾਵ ਹੀ ਸ਼ਾਂਤੀ ਹੈ। ਇਹ ਗੁਰੂ ਮਹਾਰਾਜ ਦੇ ਨਾਮ ਦਾ ਮਹਾਤਮ ਹੈ।